Welcome back to my channel Hum tum U K. Hope ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜਿੱਦਾਂ ਇੰਡੀਅਨ ਇੰਡੀਅਨ ਕੁਲਚਾ ਹੁੰਦਾ ਵਾ, ਜਿੱਦਾਂ ਰੇਹੜੀ ਵਗੈਰਾ ਤੇ ਜਿੱਦਾਂ ਭਾਈ ਬਣਾ ਕੇ ਵੇਚਦੇ, ਉਹ ਕਿੱਦਾਂ ਬਣਾਉਂਦੇ ਆ, ਕਿੱਦਾਂ ਪੂਰਾ ਇੰਡੀਅਨ ਟੇਸਟ ਹੀ ਆਏਗਾ। ਤੁਸੀਂ ਸਾਡੀ ਇਹ ਰੈਸਿਪੀ ਨੂੰ ਜ਼ਰੂਰ ਟਰਾਈ ਕਰਿਓ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਕਰਿਓ। ਚਲੋ ਅਸੀਂ ਤਿਆਰ ਕਰਕੇ ਤੁਹਾਨੂੰ ਦੱਸਦੇ ਹਾਂ ਕਿੱਦਾਂ ਅਸੀਂ ਵਨ ਬਾਏ ਵਨ ਅਸੀਂ ਇਹ ਜਿਹੜਾ ਕੁਲਚਾ ਤਿਆਰ ਕੀਤਾ। ਇਹਨੂੰ ਜਿੱਦਾਂ ਕਈ ਜਗ੍ਹਾ ਚਨੇ ਵਾਲਾ ਬੰਦ ਵੀ ਕਹਿ ਲੈਂਦੇ ਆ, ਕਈ ਜਗ੍ਹਾ ਚਣਿਆਂ ਚਨੇ ਛੋਲੇ ਕੁਲਚੇ ਵੀ ਕਹਿ ਲੈਂਦੇ, ਕੁਛ ਵੀ। ਤੁਸੀਂ ਵੀ ਦੱਸਿਓ ਤੁਹਾਡੀ ਸਾਈਡ ਇਹਨੂੰ ਕੀ ਕਹਿੰਦੇ ਆ। ਚਲੋ ਅਸੀਂ ਸਟਾਰਟ ਕਰਦੇ ਹਾਂ ਰੈਸਿਪੀ। ਪਹਿਲਾਂ ਆਪਾਂ ਆਲੂਆਂ ਨੂੰ ਬੋਇਲ ਕਰ ਲਿਆ ਵਾ, ਹੁਣ ਇਹਨਾਂ ਨੂੰ ਆਪਾਂ ਪੀਲ ਕਰ ਲਾਂਗੇ। ਆਪਾਂ ਪੀਲ ਕਰਕੇ ਇਹਨਾਂ ਨੂੰ ਮੈਸ਼ ਕਰ ਲਿਆ। ਇਹਨੂੰ ਜ਼ਿਆਦਾ ਨਹੀਂ ਮੈਸ਼ ਕਰਨਾ, ਥੋੜ੍ਹੇ ਜਿੱਦਾਂ ਖੜੇ ਖੜੇ ਰਹਿਣ ਦੇਣੇ ਆ। ਆਪਾਂ ਇੱਕ ਪਿਆਜ਼ ਲਿਆ ਵਾ, ਇੱਕ ਵੱਡਾ ਲਿਆ ਸੀ, ਇੱਕ ਆਪਾਂ ਛੋਟਾ ਲਿਆ, ਉਹਨੂੰ ਆਪਾਂ ਬਰੀਕ ਬਰੀਕ ਚੌਪ ਕਰ ਲਿਆ। ਇੱਕ ਟਮਾਟਰ ਲਿਆ, ਉਹਨੂੰ ਚੌਪ ਕਰ ਲਿਆ। ਹਰੀਆਂ ਮਿਰਚਾਂ, ਉਹਨਾਂ ਨੂੰ ਚੌਪ ਕਰ ਲਿਆ। ਵਾਈਟ ਚਨੇ, ਇਹਨਾਂ ਨੂੰ ਆਪਾਂ ਬੋਇਲ ਕਰ ਲਿਆ ਸੀ, ਇਹਨਾਂ ਨੂੰ ਵਿੱਚ ਪਾ ਦਾਂਗੇ। ਇਹਨਾਂ ਨੂੰ then mix ਕਰ ਦਾਂਗੇ। Then ਪਿਆਜ਼ ਜਿਹੜਾ ਆਪਾਂ ਕੱਟਿਆ, ਇਹਨੂੰ ਵਿੱਚ ਪਾ ਦਾਂਗੇ। ਪਿਆਜ਼ ਸਾਰੇ ਪਾ ਦੇਣਾ ਜਿੰਨਾ ਵੀ ਆਪਾਂ ਚੌਪ ਕੀਤਾ ਸੀ। ਪਿਆਜ਼ ਪਾ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। Then ਹੁਣ ਪਾ ਦਾਂਗੇ ਆਪਾਂ ਟਮਾਟਰ। ਇਹ ਆਪਾਂ ਸਾਰੇ ਟਮਾਟਰ ਪਾ ਦੇਣੇ ਆ। ਸਾਰਾ ਕੁਝ ਮਿਕਸ ਕਰ ਦਿਓ। ਇਹਨੂੰ ਕਰ ਦਿਓ ਮਿਕਸ। ਥੋੜ੍ਹਾ ਜਿਹਾ ਪਾ ਦਿਓ ਵਾਈਟ ਸਾਲਟ, ਨਮਕ। ਇੱਕ ਸਪੂਨ ਆਪਾਂ ਵਾਈਟ ਦਾ ਪਾਇਆ ਤੇ ਇੱਕ ਸਪੂਨ ਹੀ ਆਪਾਂ ਬਲੈਕ ਸਾਲਟ ਪਾ ਦਾਂਗੇ, ਕਾਲਾ ਨਮਕ। ਹਾਫ ਸਪੂਨ ਪਾ ਦਾਂਗੇ ਆਪਾਂ ਰੈੱਡ ਚਿੱਲੀ ਚਿੱਲੀ ਫਲੇਕਸ। ਮਤਲਬ ਜਿੱਦਾਂ ਤੁਸੀਂ, ਉਹ ਸੌਰੀ, ਜੇ ਤਿੱਖਾ ਖਾਂਦੇ ਹੋ ਤਾਂ ਤੁਸੀਂ ਰੈੱਡ ਪਾ ਸਕਦੇ, ਨਹੀਂ ਤੇ ਗ੍ਰੀਨ, ਦੋਨੋਂ ਚੋਂ ਇੱਕ ਯੂਜ਼ ਕਰ ਸਕਦੇ। ਤੇ ਆਪਾਂ ਰੈੱਡ ਤੇ ਗ੍ਰੀਨ ਦੋਨੇ ਥੋੜ੍ਹੀ ਥੋੜ੍ਹੀ ਯੂਜ਼ ਕੀਤੀ ਹੈ। ਇੱਕ ਸਪੂਨ ਪਾ ਦਾਂਗੇ ਆਪਾਂ ਗਰਮ ਮਸਾਲਾ। ਇੱਕ ਸਪੂਨ ਆਪਾਂ ਲੈ ਲਿਆ ਜੀਰੇ ਦਾ ਤੇ ਧਨੀਏ ਨੂੰ ਗ੍ਰਾਈਂਡ ਕਰਕੇ। ਇੱਕ ਸਪੂਨ ਤੁਸੀਂ ਪਾ ਦੋਗੇ ਨਿੰਬੂ ਦਾ ਰਸ, ਜੇ ਤੁਹਾਡੇ ਕੋਲ ਜਿੱਦਾਂ ਬੋਟਲ ਵਾਲਾ ਬੋਟਲ ਵਾਲਾ ਪਾ ਸਕਦੇ, ਨਹੀਂ ਤਾਂ ਤੁਸੀਂ ਫਰੈਸ਼ ਲੈਮਨ ਲੈ ਕੇ ਉਹਦਾ ਰਸ ਕੱਢ ਕੇ ਪਾ ਸਕਦੇ। ਇੱਕ ਸਪੂਨ ਪਾ ਦਿਓ ਤੁਸੀਂ ਚਾਟ ਮਸਾਲੇ ਦਾ। ਚਾਟ ਮਸਾਲਾ ਪਾਉਣ ਤੋਂ ਬਾਅਦ ਇਹਨੂੰ ਸਾਰੇ ਨੂੰ ਕਰ ਲਓ ਮਿਕਸ। ਇੱਕ ਚੀਜ਼ ਮੇਨ ਧਿਆਨ ਰੱਖਣੀ, ਤੁਸੀਂ ਜਿੱਦਾਂ ਪਿਆਜ਼ ਵਗੈਰਾ ਇਹਨੂੰ ਤੁਸੀਂ ਲਾਈਕ ਫਰਾਈ ਵਗੈਰਾ ਕਰਕੇ ਨਹੀਂ ਪਾਉਣਾ, ਸਿੰਪਲ ਕੱਟ ਕੇ ਤੇ ਤੁਸੀਂ ਇਹਨੂੰ ਵਿੱਚ ਪਾ ਲੈਣਾ। ਜਿੱਦਾਂ ਹਰੀ ਮਿਰਚ, ਟਮਾਟਰ, ਸਾਰਾ ਕੁਛ ਜਿੱਦਾਂ ਕੱਚਾ ਹੀ ਨੋਰਮਲੀ ਚੌਪ ਕਰਕੇ ਇਹਨੂੰ ਪਾ ਦੇਣਾ, ਇਹਨਾਂ ਤੋਂ ਤੁਹਾਡੇ ਕਰੰਚੀ ਟੇਸਟ ਆਏਗਾ। ਤੇ ਨੈਕਸਟ ਤੁਸੀਂ ਇਹਨੂੰ ਕਿੱਦਾਂ ਤਿਆਰ ਕਰਨੇ ਕੁਲਚੇ ਨੂੰ, ਉਹ ਤੁਹਾਨੂੰ ਅਸੀਂ ਦੱਸਦੇ ਹਾਂ।
ਇੱਕ ਬੋਲ ਦੇ ਵਿੱਚ ਤੁਸੀਂ ਦੇਸੀ ਘਿਓ ਜਾਂ ਬਟਰ ਕੁਛ ਵੀ ਮੈਲਟ ਕਰ ਲੈਣਾ। ਆਪਾਂ ਦੇਸੀ ਘਿਓ ਮੈਲਟ ਕਰ ਲਿਆ। ਸਭ ਤੋਂ ਮੇਨ ਸਟੈਪ ਕਿ ਤੁਸੀਂ ਇਹਨੂੰ ਬਣਾਉਣਾ ਜਿਹੜਾ ਉਹ ਤਵੇ ਤੇ। ਤਵੇ ਤੇ ਆਪਾਂ ਲੈਣਾ ਤੇਲ, ਥੋੜ੍ਹਾ ਜਿਹਾ ਤੇਲ ਲੈਣਾ, ਉੱਪਰ ਪਾਉਣਾ ਜੀਰਾ। ਜੀਰੇ ਨੂੰ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ। ਜਿੱਦਾਂ ਇੱਦਾਂ ਤਵੇ ਤੇ ਬਣਾਉਣਾ, ਤੁਹਾਨੂੰ ਪੂਰਾ ਜਿਹੜਾ ਉੱਥੇ ਰੇਹੜੀ ਤੇ ਵਗੈਰਾ ਤੇ ਜਿੱਦਾਂ ਸਟਰੀਟ ਫੂਡ ਹੁੰਦਾ, ਉੱਦਾਂ ਦਾ ਟੇਸਟ ਆਊਗਾ, ਜਿੱਦਾਂ ਰੇਹੜੀ ਵਗੈਰਾ ਤੇ ਭਾਈ ਵੇਚਦੇ ਆ ਉੱਦਾਂ। ਜੀਰਾ ਰੋਸਟ ਹੋ ਗਿਆ। ਹੁਣ ਆਪਾਂ ਇਹ ਲੈਣਾ ਮਟੀਰੀਅਲ ਮਿਕਸਚਰ ਤੇ ਇਹਨੂੰ ਇਹਦੇ ਵਿੱਚ ਪਾ ਦੇਣਾ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ। ਬਟ ਇਹਨੂੰ ਹੈ ਕਿ ਕੋਈ ਫਰਾਈ ਪੈਨ ਨਹੀਂ ਯੂਜ਼ ਕਰਨੀ, ਕੋਈ ਕੜਾਹੀ ਨਹੀਂ ਯੂਜ਼ ਕਰਨੀ, ਇਹਨੂੰ ਤਵੇ ਤੇ ਹੀ ਭੁੰਨਣਾ ਜੀਰਾ ਪਾ ਕੇ, ਫੇਰ ਹੀ ਪੂਰਾ ਜਿੱਦਾਂ ਕੁਲਚੇ ਦਾ ਟੇਸਟ ਆਊਗਾ, ਜਿੱਦਾਂ ਇੰਡੀਅਨ ਸਟਰੀਟ ਫੂਡ ਦੇ ਉੱਤੇ ਜਿਹੜਾ ਹੁੰਦਾ। ਇਹ ਹੋ ਗਿਆ ਸਾਡਾ ਗਰਮ, ਇਹਨੂੰ ਜੀਰਾ ਵਗੈਰਾ ਦੇ ਵਿੱਚ ਮਿਕਸ ਹੋ ਗਿਆ। ਹੁਣ ਆਪਾਂ ਇਹਨੂੰ ਕਿਸੇ ਬਾਉਲ 'ਚ ਕੱਢ ਲਾਂਗੇ ਜਾਂ ਇਹਨੂੰ ਆਪਾਂ ਸਾਈਡ ਤੇ ਇੱਕ ਸਾਈਡ ਤੇ ਕਰ ਲਾਂਗੇ। ਜੇ ਤੁਸੀਂ ਇੱਕ ਦੋ ਕੁਲਚਾ ਬਣਾਉਣਾ, ਫਿਰ ਤੁਸੀਂ ਸਾਈਡ ਤੇ ਕਰ ਸਕਦੇ ਹੋ, ਨਹੀਂ ਤੇ ਤੁਸੀਂ ਜਿੱਦਾਂ ਕਿਸੇ ਬਾਉਲ ਵਗੈਰਾ 'ਚ ਵੀ ਕੱਢ ਸਕਦੇ ਹੋ। ਆਪਾਂ ਲਵਾਂਗੇ ਇਹ ਵਾਲਾ ਬਨ, ਇਹਦੇ ਵਿੱਚ ਆਪਾਂ ਫਿਲਿੰਗ ਕਰ ਦਾਂਗੇ। ਜਿੱਦਾਂ ਆਪਾਂ ਫਿਲਿੰਗ ਕਰ ਲਈਏ ਤੇ ਇਹਨੂੰ ਸੇਮ ਤਵੇ ਦੇ ਉੱਤੇ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲੈਣਾ, ਜਿੱਦਾਂ ਬਟਰ ਵਗੈਰਾ ਲਾ ਕੇ ਚਾਹੇ ਕੁਛ ਵੀ, ਜਿੱਦਾਂ ਗਰਮ ਹੋ ਜੇ ਚੰਗੀ ਤਰ੍ਹਾਂ। ਥੋੜ੍ਹਾ ਥੋੜ੍ਹਾ ਆਪਾਂ ਬਟਰ ਲਾ ਦਾਂਗੇ। ਤੁਸੀਂ ਬਟਰ, ਆਇਲ, ਜੋ ਵੀ ਕੁਛ ਵੀ, ਦੇਸੀ ਘੀ ਕੁਛ ਵੀ ਲਾ ਸਕਦੇ ਹੋ। ਥੋੜ੍ਹਾ ਥੋੜ੍ਹਾ ਬਰੱਸ਼ ਦੇ ਨਾਲ ਲਾ ਦੇਣਾ, ਜ਼ਿਆਦਾ ਨਹੀਂ ਲਾਉਣਾ। ਇੱਦਾਂ ਬਾਈ ਵਨ ਬਾਏ ਵਨ ਸਾਰਿਆਂ 'ਚ ਫਿਲਿੰਗ ਕਰਕੇ ਆਪਾਂ ਰੈਡੀ ਕਰ ਲੈਣੇ। ਹੋ ਗਏ ਨੇ ਤਿਆਰ। ਇਹਨੂੰ ਤੁਸੀਂ ਕੈਚਅਪ ਵਗੈਰਾ ਨਾਲ ਸਰਵ ਕਰ ਸਕਦੇ ਹੋ। ਅਤੇ ਇਹ ਪੂਰੇ ਜਿੱਦਾਂ ਇੰਡੀਅਨ ਜਿੱਦਾਂ ਸਟਰੀਟ ਫੂਡ 'ਤੇ ਮਿਲ ਸਟਰੀਟ 'ਤੇ ਮਿਲਦੇ ਆ, ਜਿੱਦਾਂ ਇੰਡੀਅਨ ਸਟਰੀਟ 'ਤੇ ਜਿੱਦਾਂ ਮਿਲਦਾ ਵਾ, ਲਾਈਕ ਰੇਹੜੀ ਵਗੈਰਾ 'ਤੇ ਭਾਈ ਕੁਲਚੇ ਵੇਚਦੇ, ਉੱਦਾਂ ਦਾ ਟੇਸਟ ਆਊਗਾ। ਬਟ ਮੇਨ ਇਹ ਵਾ ਕਿ ਇਹਦਾ ਮਿਕਸਚਰ ਜਿਹੜਾ ਤੁਸੀਂ ਤਵੇ 'ਤੇ ਜਿੱਦਾਂ ਜਿੱਦਾਂ ਲਾਈਕ ਆਪਾਂ ਰੋਸਟ ਵਗੈਰਾ ਤਵੇ 'ਤੇ ਹੀ ਕਰਨਾ ਵਾ। ਤੁਹਾਨੂੰ ਸਾਡੀ ਇਹ ਰੈਸਿਪੀ ਕਿੱਦਾਂ ਦੀ ਲੱਗੀ? ਤੁਸੀਂ ਵੀ ਇਹ ਘਰੇ ਬਣਾ ਕੇ ਜ਼ਰੂਰ ਟਰਾਈ ਕਰਿਓ। ਤੇ ਤੁਹਾਨੂੰ ਸਾਡੀ ਰੈਸਿਪੀ ਕਿੱਦਾਂ ਲੱਗੀ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਓਕੇ, ਬਾਏ ਬਾਏ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ।